28 ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਜੰਮੂ ਕਟੜਾ ਹਾਈਵੇ ਸੰਬੰਧੀ ਮੀਟਿੰਗ ਕਰਨਗੇ। ਪ੍ਰਧਾਨ ਮੰਤਰੀ ਦੀ ਮੀਟਿੰਗ ਤੋਂ ਪਹਿਲਾਂ ਪੰਜਾਬ ਦੇ ਸਾਰੇ ਆਫੀਸਰ ਹਾਈ ਅਲਰਟ ਤੇ ਨੇ। ਮੁੱਖ ਸਕੱਤਰ ਨੇ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਹੈ। ਮਲੇਰਕੋਟਲਾ ਤੇ ਕਪੂਰਥਲਾ ਦੇ ਵਿੱਚ ਤੁਰੰਤ ਜ਼ਮੀਨ ਅਧਿਗ੍ਰਹਿਣ ਕਰਨ ਦੇ ਹੁਕਮ ਦਿੱਤੇ ਗਏ ਨੇ। ਕਾਫੀ ਜ਼ਮੀਨ ਹੈ ਜੋ ਹਾਲੇ ਤੱਕ ਐਕਵਾਇਰ ਨਹੀਂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਬੀਤੇ ਦਿਨ ਵੀ ਬਹੁਤ ਰੌਲਾ ਪਿਆ ਸੀ ਤੇ ਹੁਣ 28 ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜੰਮੂ ਕਟੜਾ ਹਾਈਵੇ ਸੰਬੰਧੀ ਮੀਟਿੰਗ ਕੀਤੀ ਜਾਣੀ ਹੈ। PM ਦੀ ਮੀਟਿੰਗ ਤੋਂ ਪਹਿਲਾਂ ਪੰਜਾਬ ਦੇ ਅਫਸਰ ਹਾਈ ਅਲਰਟ ਨੇ। ਮੁੱਖ ਸਕੱਤਰ ਨੇ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਹੈ। ਸਹਿਯੋਗੀ ਰੋਹਿਤ ਬਾਂਸਲ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਰੋਹਿਤ ਦਾ ਰੁਖ ਕਰਾਂਗੇ ਤਾਂ ਰੋਹਿਤ, ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਹੈ ਜਿਹੜੀ ਉਸ ਨੂੰ ਟਾਈਟ ਕੀਤਾ ਜਾ ਰਿਹਾ ਨਜ਼ਰ ਆ ਰਿਹਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ 28 ਅਗਸਤ ਨੂੰ ਮੀਟਿੰਗ ਹੈ ਤੇ ਇਧਰ ਪੰਜਾਬ ਸਰਕਾਰ ਵੀ ਹੈ ਜਿਹੜੀ ਉਹ ਵੀ ਚਿੰਤਾ ਦੇ ਵਿੱਚ ਹੈ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸਹੀ ਪੈਸਾ ਨਹੀਂ ਮਿਲ ਰਿਹਾ। ਅਜਿਹਾ ਹੀ ਬਿਆਨ ਮੁੱਖ ਮੰਤਰੀ ਦੇ ਵੱਲੋਂ ਵੀ ਦਿੱਤਾ ਗਿਆ ਸੀ ਕਿ ਸਹੀ ਪੈਸਾ ਦਿਓ, ਜਲਦ ਤੋਂ ਜਲਦ ਜ਼ਮੀਨ ਐਕਵਾਇਰ ਕਰਕੇ ਦੇਵਾਂਗੇ, ਹੋਰ ਕੋਈ ਰੌਲਾ ਹੀ ਨਹੀਂ ਹੈ। ਹੁਣ ਹੁਕਮ ਨੇ ਕਿ ਜਲਦ ਤੋਂ ਜਲਦ ਮੰਗਲਵਾਰ ਤੋਂ ਪਹਿਲਾਂ ਪਹਿਲਾਂ ਜ਼ਮੀਨ ਐਕਵਾਇਰ ਕਰ ਦਿਓ। ਕੀ ਕੁਝ ਜਾਣਕਾਰੀ ਹੈ ਜੀ?
ਦੇਖੋ, ਮੰਗਲਵਾਰ ਦਾ ਦਿਨ ਅੱਜ ਦਾ ਹੀ ਦਿਨ ਹੈਗਾ ਔਰ ਜਿਹੜੀ ਚਿੱਠੀ ਹੈਗੀ ਉਹ ਕੱਲ ਲਿਖੀ ਗਈ ਸੀਗੀ। ਤਾਂ ਜਿਹੜੀ ਇੱਕ ਚਿੱਠੀ ਆ ਉਹ ਡੀਜੀਪੀ ਨੂੰ ਲਿਖੀ ਜਾਂਦੀ ਹੈਗੀ ਪੰਜਾਬ ਦੇ ਚੀਫ ਸੈਕਟਰੀ ਦੇ ਵੱਲੋਂ, ਜਿਸ ਦੇ ਵਿੱਚ ਜ਼ਿਕਰ ਕੀਤਾ ਜਾਂਦਾ। ਦੋ ਚਿੱਠੀਆਂ ਦਰਅਸਲ ਲਿਖੀਆਂ ਗਈਆਂ। ਪਹਿਲੀ ਚਿੱਠੀ ਹੈ ਜਿਹੜੀ ਉਹ ਜਿਹੜੀ ਪ੍ਰਸ਼ਾਸਨਿਕ ਵਿਭਾਗ ਹੈ ਉਸ ਨੂੰ ਲਿਖੀ ਜਾਂਦੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਜਿਹੜੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰ ਨੇ ਕਿ ਜੇਕਰ ਕਿਸੇ ਜਗ੍ਹਾ ਤੇ ਕਿਸੇ ਵੀ ਤਰੀਕੇ ਦੀ ਸਹਾਇਤਾ ਦੀ ਜ਼ਰੂਰਤ ਹੈ ਤਾਂ ਉਹ ਨਿਯਮਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ। ਦੂਸਰੀ ਚਿੱਠੀ ਹੈ ਜਿਹੜੀ ਉਹ ਪੰਜਾਬ ਦੇ ਡੀਜੀਪੀ ਨੂੰ ਲਿਖੀ ਗਈ ਹੈ। ਜੋ ਚਿੱਠੀ ਡੀਜੀਪੀ ਪੰਜਾਬ ਨੂੰ ਲਿਖੀ ਗਈ ਹੈ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ 28 ਅਗਸਤ ਨੂੰ, ਯਾਨੀ ਕਿ ਕੱਲ ਦਿਨ ਬੁੱਧਵਾਰ ਨੂੰ ਜਿਹੜੀ ਇੱਕ ਮੀਟਿੰਗ ਹੈਗੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੈ ਰਹੇ ਹੈ, ਜਿਸ ਦੇ ਵਿੱਚ ਉਹ ਜੰਮੂ ਕਸ਼ਮੀਰ ਔਰ ਜਿਹੜਾ ਕਟੜਾ ਹਾਈਵੇ ਹੈਗਾ ਵਾਇਆ ਅੰਮ੍ਰਿਤਸਰ ਹੋ ਕੇ ਨਿਕਲ ਰਿਹਾ ਹੈਗਾ, ਉਸ ਦੇ ਬਾਰੇ ਜਿਹੜੀ ਚਰਚਾ ਹੈਗੀ ਉਹਨਾਂ ਨੇ ਕਰਨੀ ਹੈ। ਔਰ ਇਸ ਮੀਟਿੰਗ ਤੋਂ ਪਹਿਲਾਂ ਪਹਿਲਾਂ NHAI ਨੂੰ ਜਿਹੜੀ ਪੂਰੀ ਜ਼ਮੀਨ ਹੈ ਇਸ ਪ੍ਰੋਜੈਕਟ ਦੇ ਲਈ ਉਹ ਮੁਹੱਈਆ ਕਰਵਾਈ ਜਾਵੇ। ਔਰ ਇਸ ਦੇ ਲਈ ਦੋ ਜਗ੍ਹਾ ਦੇ ਉੱਪਰ ਦਿੱਕਤ ਆ ਰਹੀ ਹੈ। ਪਹਿਲੀ ਜਗ੍ਹਾ ਹੈਗੀ ਮਲੇਰਕੋਟਲਾ। ਮਲੇਰਕੋਟਲਾ ਦੇ ਵਿੱਚ ਲਗਭਗ 1.75 ਕਿਲੋਮੀਟਰ ਦੀ ਜਿਹੜੀ ਜ਼ਮੀਨ ਹੈ, ਯਾਨੀ ਕਿ 1.75 ਕਿਲੋਮੀਟਰ ਅਸੀਂ ਕਹਿ ਸਕਦੇ ਹਾਂਗੇ ਕਿ ਜਿਹੜੀ ਹਾਲੇ ਤੱਕ ਅਕਵਾਇਰ ਹੈ ਜਿਹੜੀ ਉਹ ਨਹੀਂ ਕੀਤੀ ਗਈ ਹੈ। ਔਰ ਜਿਹੜੀ ਦੂਸਰੀ ਜ਼ਮੀਨ ਹੈਗੀ ਉਹ ਆਉਂਦੀ ਹੈ ਕਪੂਰਥਲਾ ਜ਼ਿਲ੍ਹੇ ਦੇ ਅਧੀਨ, ਜਿਸ ਦੇ ਵਿੱਚ 1.25 ਯਾਨੀ ਕਿ 1.25 ਕਿਲੋਮੀਟਰ ਦਾ ਅਜਿਹਾ ਏਰੀਆ ਹੈਗਾ ਜਿਸ ਜਗ੍ਹਾ ਦੀ ਜ਼ਮੀਨ ਹਾਲੇ ਤੱਕ NHAI ਨੂੰ ਮੁਹੱਈਆ ਨਹੀਂ ਕਰਵਾਈ ਗਈ ਹੈ। ਤਾਂ ਜਿਹੜੀ ਡੀਜੀਪੀ ਨੂੰ ਚਿੱਠੀ ਲਿਖੀ ਆ ਉਸ ਦੇ ਵਿੱਚ ਸਖਤ ਨਿਰਦੇਸ਼ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ ਜਿੰਨੀ ਪੁਲਿਸ ਫੋਰਸ ਦੀ ਜ਼ਰੂਰਤ ਹੈ ਉਨੀ ਪੁਲਿਸ ਫੋਰਸ ਹੈ ਜਿਹੜੀ ਮੁਹੱਈਆ ਕਰਵਾਈ ਜਾਵੇ ਔਰ ਇੱਕ ਦਿਨ ਦੇ ਅੰਦਰ ਅੰਦਰ, ਯਾਨੀ ਕਿ ਅੱਜ ਦੇ ਦਿਨ ਦੇ ਅੰਦਰ ਅੰਦਰ ਇਹ ਪੂਰੀ ਜ਼ਮੀਨ ਹੈ ਜਿਹੜੀ ਉਹ NHAI ਨੂੰ ਸਪੁਰਦ ਕੀਤੀ ਜਾਵੇ ਤਾਂ ਕਿ ਕਿਸੇ ਵੀ ਤਰੀਕੇ ਦੀ ਦਿੱਕਤ ਪਰੇਸ਼ਾਨੀ ਨਾ ਆਵੇ। ਔਰ ਜਦੋਂ ਤੱਕ ਪ੍ਰਗਤੀ ਮੀਟਿੰਗ ਜੋ ਨਰਿੰਦਰ ਮੋਦੀ ਲੈ ਰਹੇ ਨੇ ਦੇਸ਼ ਦੇ ਪ੍ਰਧਾਨ ਮੰਤਰੀ, ਉਸ ਨੂੰ ਨਾਮ ਦਿੱਤਾ ਗਿਆ ਹੈਗਾ ਪ੍ਰਗਤੀ ਮੀਟਿੰਗ, ਉਸ ਮੀਟਿੰਗ ਤੋਂ ਪਹਿਲਾਂ ਪਹਿਲਾਂ ਪੂਰੀ ਦੀ ਪੂਰੀ ਜ਼ਮੀਨ ਹੈ ਜਿਹੜੀ ਉਹ NHAI ਦੇ ਕੋਲ ਹੋਣੀ ਚਾਹੀਦੀ ਹੈ। ਇਸ ਦੇ ਲਈ ਜਿੰਨੀ ਤੁਹਾਨੂੰ ਪੁਲਿਸ ਫੋਰਸ ਦੀ ਜ਼ਰੂਰਤ ਹੈ ਉਸ ਦਾ ਇਸਤੇਮਾਲ ਕੀਤਾ ਜਾਵੇ। ਐਸਐਸਪੀ ਮਲੇਰਕੋਟਲਾ ਔਰ ਐਸਐਸਪੀ ਕਪੂਰਥਲਾ ਦੋਨਾਂ ਨੂੰ ਇਸ ਚੀਜ਼ ਦੇ ਨਿਰਦੇਸ਼ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ ਪੁਲਿਸ ਫੋਰਸ ਦੇ ਵਿੱਚ ਕਿਸੇ ਤਰੀਕੇ ਦੀ ਢਿੱਲ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀਗੀ ਔਰ ਜਿੰਨੀ ਮਾਤਰਾ ਦੇ ਵਿੱਚ ਪੁਲਿਸ ਦੀ ਜ਼ਰੂਰਤ ਹੈ ਉਨੀ ਮਾਤਰਾ ਦੇ ਵਿੱਚ ਜਿਹੜਾ ਪੁਲਿਸ ਦਾ ਇਸਤੇਮਾਲ ਉਹ ਕੀਤਾ।
ਰੋਹਿਤ, ਇੱਥੇ ਦੋ ਹੀ ਤਰੀਕੇ ਹੋ ਸਕਦੇ ਨੇ, ਜਾਂ ਤੇ ਕਿ ਸਰਕਾਰ ਤੇ ਪ੍ਰਸ਼ਾਸਨ ਦੇ ਕੋਲੇ ਕੋਈ ਗਿੱਦੜ ਸਿੰਗੀ ਹੈ ਜਿਹੜੀ ਕਿਸਾਨਾਂ ਨੂੰ ਸੰਘਾਤੀ ਤੇ ਕਿਸਾਨਾਂ ਨੇ ਆਪਣੀ ਜ਼ਮੀਨ ਦੇਤੀ ਬਿਨਾਂ ਕਿਸੇ ਰੌਲੇ ਦੇ, ਮਤਲਬ ਕੋਈ ਗਿੱਦੜ ਸਿੰਗੀ ਹੈ। ਤੇ ਦੂਸਰਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੁਲਿਸ ਫੋਰਸ ਉੱਥੇ ਤੈਨਾਤ ਕਰਨ ਦੇ ਹੁਕਮ ਦਿੱਤੇ ਗਏ ਨੇ, ਬਲ ਪ੍ਰਯੋਗ ਕੀਤਾ ਜਾਏਗਾ। ਦੋਹਾਂ ਚੀਜ਼ਾਂ ਚੋਂ ਲੱਗਦਾ ਕਿ ਸਰਕਾਰ ਕੋਈ ਵੀ ਰਿਸਕ ਲਏਗੀ?
ਦੇਖੋ, ਰਿਸਕ ਲੈਣਾ ਪਏਗਾ, ਰਿਸਕ ਲੈਣਾ ਪਏਗਾ। ਕਾਰਨ ਉਹਦਾ ਇਹ ਹੈ ਕਿ ਜਿਸ ਤਰੀਕੇ ਦੇ ਨਾਲ NHAI ਦੇ ਵੱਲੋਂ ਚਿੱਠੀਆਂ ਆਈਆਂ ਕਿ ਜੇਕਰ ਤੁਸੀਂ ਸਾਡੇ ਲਈ ਜ਼ਮੀਨ ਨਹੀਂ ਦੇ ਸਕਦੇ ਤਾਂ ਅਸੀਂ ਪ੍ਰੋਜੈਕਟਾਂ ਨੂੰ ਬੰਦ ਕਰ ਦਿੰਦੇ ਹਾਂ, ਪ੍ਰੋਜੈਕਟ ਨੂੰ ਅਸੀਂ ਕਲੋਜ਼ ਕਰ ਦਿੰਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਹੈ। ਦਰਅਸਲ ਜਸਮੀਤ, ਹੋ ਕੀ ਰਿਹਾ, ਕਾਫੀ ਜਗ੍ਹਾ ਦੇ ਉੱਪਰ ਕਿਸਾਨ ਹੈ ਜਿਹੜੇ ਉਹ ਡਿਮਾਂਡ ਕਰ ਰਹੇ ਸੀਗੇ ਕਿ ਸਾਨੂੰ ਜ਼ਮੀਨਾਂ ਦੇ ਰੇਟ ਜ਼ਿਆਦਾ ਦਿੱਤੇ ਜਾਣ। ਬਹੁਤ ਜਗ੍ਹਾ ਤੇ ਹੋਇਆ ਕਿ ਕਿਸਾਨਾਂ ਦੇ ਨਾਲ ਸਹਿਮਤੀ ਵੀ ਬਣ ਗਈ, ਪਰ ਕਿਸਾਨਾਂ ਨੂੰ ਜਿਹੜੇ ਪੈਸੇ ਆ ਉਹ ਨਹੀਂ ਭੇਜੇ ਗਏ, ਉਸ ਦੇ ਕਰਕੇ ਵੀ ਇਸ਼ੂ ਹੋ ਗਿਆ। ਬਹੁਤ ਸਾਰੀ ਜਗ੍ਹਾ ਦੇ ਉੱਪਰ ਕਿਸਾਨਾਂ ਨੂੰ ਪੈਸੇ ਵੀ ਭੇਜ ਦਿੱਤੇ ਗਏ, ਪਰ ਇਸ ਦੇ ਬਾਵਜੂਦ ਕਿਸਾਨ ਨੇ ਜਿਹੜੇ ਉਹ ਆਪਣੀ ਫਸਲ ਉਸ ਜਗ੍ਹਾ ਤੇ ਬੀਜ ਲੈਂਦੇ ਨੇ। ਕਿਸਾਨਾਂ ਨੂੰ ਲੱਗਦਾ ਕਿ ਸ਼ਾਇਦ ਹਾਲੇ ਤੱਕ ਜਿਹੜਾ ਕੰਮ ਹੈਗਾ ਉਹ ਸੜਕ ਦਾ ਚੱਲ ਰਿਹਾ ਹੈਗਾ, ਸਾਲ ਹੋਰ ਲੱਗ ਜਾਏਗਾ, ਉਸ ਤੋਂ ਪਹਿਲਾਂ ਇੱਕ ਫਸਲ ਜਿਹੜੀ 6 ਮਹੀਨਿਆਂ ਦੇ ਅੰਦਰ ਹੈਗੀ ਉਸ ਨੂੰ ਲੈ ਲਿਆ ਜਾਵੇ। ਔਰ ਜਦੋਂ ਕਿਸਾਨ ਫਸਲ ਬੀਜ ਲੈਂਦਾ ਹੈਗਾ ਤਾਂ ਕਿਸਾਨ ਨੂੰ ਲੱਗਦਾ ਕਿ ਹੁਣ ਅਸੀਂ ਜ਼ਮੀਨ ਤੇ ਕਬਜ਼ਾ ਕਿਉਂ ਦੇਈਏ, ਜਿੰਨੀ ਦੇਰ ਤੱਕ ਫਸਲ ਪੱਕ ਨਹੀਂ ਜਾਂਦੀ ਉਨੀ ਦੇਰ ਤੱਕ ਜ਼ਮੀਨ ਤੇ ਕਬਜ਼ਾ ਰੱਖਿਆ ਜਾਵੇ। ਤਾਂ ਇਸ ਤਰੀਕੇ ਦੇ ਕਾਫੀ ਅਲੱਗ-ਅਲੱਗ ਰੌਲੇ ਨੇਗੇ ਜਿਹੜੇ ਰੌਲਿਆਂ ਨੂੰ ਸੁਲਝਾਉਣ ਦੀ ਲੋੜ ਹੈਗੀ। ਹਾਲਾਂਕਿ ਜਿਹੜੀ NHAI ਹੈ, NHAI ਦੇ ਵੱਲੋਂ ਜਿਹੜੀ ਸਟੇਟ ਗਵਰਨਮੈਂਟ ਦੇ ਵੱਲੋਂ ਪੈਸੇ ਕਹਿ ਲਈਏ ਕਿ ਜਿੰਨੇ ਵੀ ਤੈਅ ਕੀਤੇ ਜਾਂਦੇ ਨੇ ਕਿ NHAI ਦੇ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਉਸ ਤਰੀਕੇ ਦੀ ਨਹੀਂ ਆਉਂਦੀ, ਪਰ ਬਹੁਤ ਸਾਰੀ ਜਗ੍ਹਾ ਦੇ ਉੱਪਰ ਅਲੱਗ-ਅਲੱਗ ਯੂਨੀਅਨਾਂ ਦੇ ਧਰਨੇ ਦੇ ਕਾਰਨ ਬਹੁਤ ਸਾਰੀ ਜਗ੍ਹਾ ਦੇ ਉੱਪਰ ਹੋਇਆ ਕੀ ਹੈ ਕਿ ਕਿਸਾਨ ਕਹਿ ਰਹੇ ਨੇ ਸਾਨੂੰ ਇਸ ਜਗ੍ਹਾ ਤੋਂ ਪਾਸਿੰਗ ਦਿੱਤੀ ਜਾਵੇ ਤਾਂ ਕਿ ਅਸੀਂ ਕ੍ਰਾਸ ਕਰ ਸਕੀਏ, ਉਸ ਚੀਜ਼ ਕਰਕੇ ਧਰਨੇ ਚੱਲ ਰਹੇ ਆ। ਤਾਂ ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਰੌਲੇ ਨੇ ਜਿਸ ਦੀ ਵਜ੍ਹਾ ਦੇ ਕਰਕੇ ਇਹ ਪ੍ਰੋਜੈਕਟ ਨੇ ਜਿਹੜੇ ਉਹ ਲਟਕੇ ਹੋਏ ਨੇਗੇ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਇੱਕ ਮੀਟਿੰਗ ਲੈ ਰਹੇ ਹੋਣ ਔਰ ਉਸ ਮੀਟਿੰਗ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜੀਆਂ ਹਦਾਇਤਾਂ ਨੇ ਉਹ DGP Punjab ਨੂੰ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਕਿਸੇ ਤਰੀਕੇ ਦੀ ਢਿੱਲ ਹੈ ਜਿਹੜੀ ਇਸ ਚੀਜ਼ ਦੇ ਵਿੱਚ ਨਹੀਂ ਹੋਣੀ ਚਾਹੀਦੀ ਔਰ ਜਿਹੜੀ ਜ਼ਮੀਨ ਹੈਗੀ ਉਹ ਐਕਵਾਇਰ ਕਰਕੇ ਜਿਹੜੀ ਡਿਪਾਰਟਮੈਂਟ ਨੂੰ ਸੌਂਪੀ ਜਾਵੇ ਤਾਂ ਕਿ ਇਸ ਪ੍ਰਗਤੀ ਮੀਟਿੰਗ ਦੇ ਵਿੱਚ NHAI ਦੇ ਕੋਲ ਕੋਈ ਸ਼ਿਕਾਇਤ ਦਾ ਮੌਕਾ ਨਾ ਹੋਵੇ ਕਿ ਸਾਨੂੰ ਪੰਜਾਬ ਦੇ ਅੰਦਰ ਦਿੱਕਤਾਂ ਆ ਰਹੀਆਂ ਨੇ, ਪੰਜਾਬ ਦੇ ਅੰਦਰ ਸਾਨੂੰ ਜ਼ਮੀਨ ਮਿਲ ਰਹੀ ਹੈ।
ਮਤਲਬ ਰੋਹਿਤ, ਅੱਜ 27 ਤਰੀਕ ਹੈ ਔਰ ਕੱਲ ਨੂੰ 28 ਹੈ।
ਕਿਉਂਕਿ
ਕੱਲ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਮੀਟਿੰਗ ਹੈ ਜਿਹੜੀ ਕੀਤੀ ਜਾਣੀ ਹੈ। ਅੱਜ ਲਾਸਟ ਡੇਟ ਹੈ, ਅੱਜ ਸ਼ਾਮ ਤੱਕ ਇਹ ਸਾਹਮਣੇ ਆਏਗਾ ਕਿ ਪੂਰੇ ਮਸਲੇ ਤੇ ਕੀ ਕੁਝ ਹੋਇਆ। ਤੇ ਦੂਸਰੇ ਪਾਸੇ ਜਿਸ ਤਰ੍ਹਾਂ ਤੁਸੀਂ ਕਿਸਾਨਾਂ ਦੀ ਗੱਲ ਕਰ ਰਹੇ ਹੋ, ਕਿਸਾਨਾਂ ਦੇ ਵੱਲੋਂ ਕੋਈ ਅਧਿਕਾਰਤ ਬਿਆਨ ਆਇਆ ਜਿਨ੍ਹਾਂ ਦੀ ਮਲਕੀਅਤ ਉਸ ਜ਼ਮੀਨ ਦੇ ਉੱਪਰ ਹੈ?
ਦੇਖੋ, ਫਿਲਹਾਲ ਦੀ ਘੜੀ ਕਿਉਂਕਿ ਜਿਹੜੀ ਚਿੱਠੀ ਹੈਗੀ ਉਹ ਕੱਲ ਦੇਰ ਸ਼ਾਮ ਲਿਖੀ ਗਈ ਹੈ, ਇਸ ਕਰਕੇ ਕਿਸੇ ਵੀ ਤਰੀਕੇ ਦਾ ਕੋਈ ਅਧਿਕਾਰਤ ਬਿਆਨ ਹੈ ਜਿਹੜਾ ਉਹ ਯੂਨੀਅਨਾਂ ਦੇ ਵੱਲੋਂ ਨਹੀਂ ਆਇਆ ਹੈਗਾ, ਕਿਉਂਕਿ ਯੂਨੀਅਨਾਂ ਲਗਾਤਾਰ ਡਿਮਾਂਡ ਕਰ ਰਹੀਆਂ ਸੀ ਕਿ ਸਾਡੇ ਜ਼ਮੀਨਾਂ ਦੇ ਜਾਇਜ਼ ਰੇਟ ਨਹੀਂ ਮਿਲ ਰਹੇ, ਇਸ ਕਰਕੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਪਰ ਪੂਰੇ ਪੰਜਾਬ ਦੇ ਵਿੱਚੋਂ ਜ਼ਮੀਨ ਹੈ ਜਿਹੜੀ ਉਹ ਲਗਭਗ NHAI ਦੇ ਵੱਲੋਂ ਇਸ ਪ੍ਰੋਜੈਕਟ ਦੇ ਲਈ, ਖਾਸ ਤੌਰ ਤੇ ਮੈਂ ਜ਼ਿਕਰ ਕਰ ਰਿਹਾ ਜੰਮੂ ਕਟੜਾ ਹਾਈਵੇ ਦੇ ਲਈ, ਅਕਵਾਇਰ ਹੋ ਚੁੱਕੀ ਹੈ। ਕੇਵਲ ਦੋ ਟੋਟਿਆਂ ਦੇ ਵਿੱਚ ਜਿਹੜੀ ਦਿੱਕਤ ਸੀ ਉਹ ਆ ਰਹੀ ਸੀ। ਪਹਿਲਾ ਸੀ ਮਲੇਰਕੋਟਲੇ ਦਾ ਏਰੀਆ ਔਰ ਦੂਸਰਾ ਸੀਗਾ ਜਿਹੜਾ ਏਰੀਆ ਆਉਂਦਾ ਹੈਗਾ ਕਪੂਰਥਲਾ ਜ਼ਿਲ੍ਹੇ ਦੇ ਅੰਦਰ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਵੀ ਹੋਈ ਔਰ ਮਾਮਲੇ ਨੂੰ ਸੁਲਝਾਉਣ ਦਾ ਜਿਹੜਾ ਦਾਅਵਾ ਹੈਗਾ ਉਹ ਵੀ ਕੀਤਾ ਗਿਆ। ਕਪੂਰਥਲੇ ਜ਼ਿਲ੍ਹੇ ਦੇ ਆਸ-ਪਾਸ ਦੇ ਕਿਸਾਨਾਂ ਦੇ ਵੱਲੋਂ ਜਿਹੜੀ ਜ਼ਮੀਨ ਦੇਣ ਦੇ ਲਈ ਸਹਿਮਤੀ ਆ ਉਹ ਵੀ ਪ੍ਰਗਟਾਈ ਗਈ। ਭਗਵੰਤ ਮਾਨ ਦੇ ਵੱਲੋਂ ਖੁਦ ਉਹਨਾਂ ਮੀਟਿੰਗਾਂ ਨੂੰ ਕੰਡਕਟ ਕੀਤਾ ਗਿਆ, ਕਿਸਾਨਾਂ ਨਾਲ ਗੱਲਬਾਤ ਸਿੱਧੇ ਤੌਰ ਤੇ ਕੀਤੀ ਗਈ। ਪਰ ਕਈ ਵਾਰ ਹੁੰਦਾ ਹੈ ਕਿ ਕੁਝ ਇੱਕ ਅੱਧਾ ਕਿਸਾਨ ਹੁੰਦਾ ਹੈਗਾ ਜਿਸ ਦੀ ਵਜ੍ਹਾ ਦੇ ਕਰਕੇ ਪ੍ਰੋਬਲਮ ਆ ਜਾਂਦੀ ਹੈ, ਪਰ ਉਸ ਦੇ ਕਰਕੇ ਕੋਈ ਵੱਡੇ ਪ੍ਰੋਜੈਕਟ ਨੂੰ ਢਾਹ ਨਾ ਲੱਗੇ, ਇਸ ਚੀਜ਼ ਦੇ ਲਈ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਕਦਮ ਨੇ ਉਹ ਚੁੱਕੇ ਜਾ ਰਹੇ ਨੇ।
ਠੀਕ ਹੈ ਰੋਹਿਤ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰੋਹਿਤ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ।